ਕੀ ਹਾਲ ਆ ਦੋਸਤੋ? ਅੱਜ ਆਪਾਂ ਫੇਰ ਤੁਹਾਡੇ ਸਾਹਮਣੇ ਇੱਕ ਹੋਰ ਨਵੀਂ ਕਹਾਣੀ ਲੈ ਕੇ ਆਏ। ਜਿਹੜੀ ਅੱਜ ਦੀ ਕਹਾਣੀ ਹੈਗੀ, ਇਹ ਹੈਗੀ ਹੈਗੀ ਯੂਪੀ ਦੇ ਬਿਜਨੌਰ ਦੀ। ਇਹ ਘਟਨਾ ਵਾਪਰੀ ਸੀਗੀ 29 ਅਪ੍ਰੈਲ 2024 ਨੂੰ, ਪਰ ਇਹ ਘਟਨਾ ਸ਼ੁਰੂ ਹੁੰਦੀ ਹੈਗੀ ਜੂਨ 2023 ਤੋਂ। ਇੱਕ ਮਨਾਰ ਜਾਦੀ ਨਾਮ ਦਾ ਬੰਦਾ ਸੀਗਾ, ਨਾਮ ਦੇਖੋ ਕਿਹੋ ਜਿਹਾ ਸੀਗਾ, ਮਨਾਰ ਜਾਦੀ, ਤੇ ਇੱਕ ਲੜਕੀ ਸੀਗੀ ਜਿਹਦਾ ਨਾਮ ਸੀਗਾ ਮਿਹਰ ਜਾਨ। ਦੋਨੇ ਇੱਕ ਜਗ੍ਹਾ ਤੇ ਮਿਲਦੇ ਹੈਗੇ, ਕਿਤੇ ਵਿਆਹ ਸ਼ਾਦੀਆਂ ਤੇ ਮਿਲਦੇ ਆ ਜਦੋਂ, ਤੇ ਦੋਨਾਂ ਇੱਕ ਦੂਜੇ ਨਾਲ ਨੰਬਰ ਸ਼ੇਅਰ ਕਰਦੇ ਹੈਗੇ। ਜਿਹੜਾ ਉੱਥੇ ਮਿਹਰ ਜਾਦੀ ਸੀਗਾ, ਦੇਖਣ 'ਚ ਬਹੁਤ ਖੂਬਸੂਰਤ ਸੀਗਾ, ਤੇ ਮਿਹਰ ਜਾਨ ਸੀਗੀ, ਉਹ ਵੀ ਦੇਖਣ 'ਚ ਬਹੁਤ ਖੂਬਸੂਰਤ ਸੀਗੀ। ਦੋਨੇ ਇੱਕ ਦੂਜੇ ਦੀ ਖੂਬਸੂਰਤੀ ਤੇ ਫਿਦਾ ਹੋ ਗਏ ਤੇ ਮੋਬਾਈਲ ਤੇ ਗੱਲਾਂ ਬਾਤਾਂ ਕਰਨ ਲੱਗ ਗਏ। ਤੇ 2-4 ਦਿਨਾਂ ਬਾਅਦ ਇਹਨਾਂ ਨੇ ਅਕਸਰ ਇੱਕ ਦੂਜੇ ਨੂੰ ਮਿਲਣਾ, ਮਿਲ ਕੇ ਸਰੀਰਕ ਸੰਬੰਧ ਬਣਾਉਣੇ। ਤੇ ਹੁਣ ਜਿਹੜਾ ਮਤਲਬ ਵੀ ਉਹ ਸੀਗਾ ਮਿਹਰਜ਼ਾਦੀ ਬੰਦਾ, ਮੁੰਡਾ ਸੀਗਾ, ਉਹ ਨਾ ਕੋਈ ਉਹਨੇ ਸ਼ਰਾਬ ਪੀਣੀ, ਨਾ ਉਹਨੇ ਮੀਟ ਪੀਣੀ, ਮਤਲਬ ਵੀ ਕੋਈ ਉਹਦੇ ਬੁਰੀ ਆਦਤ ਹੈ ਨਹੀਂ ਸੀਗੀ। ਤੇ ਜਿਹੜੀ ਉਹ ਕੁੜੀ ਸੀਗੀ ਮਿਹਰ ਜਾਨ, ਉਹ ਉਹਦੇ ਤੇ ਬਿਲਕੁਲ ਉਲਟ ਸੀਗੀ। ਉਹ ਮਤਲਬ ਵੀ ਹਰ ਇੱਕ ਤਰ੍ਹਾਂ ਦਾ ਉਹਨੇ ਨਸ਼ਾ ਕਰਦੀ ਸੀਗੀ ਉਹ, ਤੇ ਅਯਾਸ਼ ਸੀਗੀ, ਮਤਲਬ ਵੀ ਬੋਲ ਚਾਲ ਵੀ ਉਹਦੀ ਬਹੁਤ ਵਿਗੜੀ ਹੋਈ ਸੀਗੀ। ਤੇ ਹੁਣ ਜਿਹੜਾ ਮਤਲਬ ਵੀ ਮਿਹਰ ਉਹ ਸੀਗਾ, ਮੁੰਡਾ ਸੀਗਾ, ਉਹ ਕੁੜੀ ਤੋਂ ਖਹਿੜਾ ਛਡਾਉਣਾ ਚਾਹੁੰਦਾ ਸੀਗਾ, ਮਤਲਬ ਉਹ ਪਿੱਛਾ ਛਡਾਉਣਾ ਚਾਹੁੰਦਾ ਸੀਗਾ। ਤਾਂ ਕਰਕੇ ਉਹ ਕਦੇ ਫੋਨ ਚੱਕ ਲੈਂਦਾ ਸੀ, ਕਦੇ ਨਹੀਂ ਚੱਕਦਾ ਸੀਗਾ। ਤੇ ਕਦੇ ਮਤਲਬ ਵੀ ਉਹਨੂੰ ਕਹਿੰਦਾ ਵੀ ਮੈਂ ਤੇਰੇ ਨਾਲ ਹੁਣ ਦੂਰੀ ਬਣਾਉਣਾ ਚਾਹੁੰਦਾ ਗਾ, ਵੀ ਆਪਣੀ ਜਿੰਨੀ ਨਿਭਣੀ ਸੀਗੀ ਨਿਭ ਗਈ। ਹੁਣ ਉੱਥੇ ਜਿਹੜੀ ਕੁੜੀ ਸੀਗੀ, ਉਹ ਹੁਣ ਉਹਦਾ ਮੁੰਡੇ ਦਾ ਖਹਿੜਾ ਨਹੀਂ ਛੱਡ ਰਹੀ ਸੀ। ਉਹ ਇੱਕ ਮਤਲਬ ਵੀ ਆਦਤ ਪੈ ਗਈ ਸੀਗੀ ਉਹ ਮੁੰਡੇ ਦੀ, ਤੇ ਇੱਕ ਉਹਦਾ ਚਸਕਾ ਲੱਗ ਗਿਆ ਸੀਗਾ। ਤੇ ਹੁਣ ਜਿਹੜੀ ਮਿਹਰ ਜਾਨ ਸੀਗੀ, ਉਹ ਇੱਕ ਵਾਰ-ਵਾਰ ਉਹ ਫੋਨ ਕਰਦੀ, ਜਦੋਂ ਨਹੀਂ ਚੱਕਦਾ ਫਿਰ ਉਹ ਫੇਰ ਕਰਦੀ। ਤੇ ਇੱਕ ਦਿਨ ਜਦੋਂ ਉਹਨੇ ਫੋਨ ਚੱਕ ਲਿਆ ਤੇ ਉਹਨੂੰ ਕਹਿੰਦੀ ਵੀ ਮੈਂ ਤੇਰੇ ਨਾਲ ਕਰਾਉਣਾ ਵਿਆਹ, ਵੀ ਹੁਣ ਤੂੰ ਸਵਾਦ ਲੈ ਕੇ, ਮਜ਼ੇ ਲੈ ਕੇ ਮੁੱਕਰ ਨਹੀਂ ਸਕਦਾ, ਵੀ ਮੈਂ ਹੁਣ ਤੇਰੇ ਨਾਲ ਵਿਆਹ ਕਰਾਉਣਾ ਗਾ, ਆਪਾਂ ਸਰੀਰਕ ਸੰਬੰਧ ਵੀ ਬਣਾਏ ਆ, ਵੀ ਆਪਾਂ ਇੱਕ ਦੂਜੇ ਨੂੰ ਇੰਨਾ ਪਿਆਰ ਕਰਦੇ ਆਂਗੇ, ਵੀ ਹੁਣ ਤੂੰ ਏਦਾਂ ਪਿੱਛੇ ਨਹੀਂ ਹਟ ਸਕਦਾ। ਇਹ ਗੱਲ ਜਾਇਜ਼ ਵੀ ਸੀਗੀ ਉਹ ਕੁੜੀ ਦੀ, ਵੀ ਜਦੋਂ ਸਰੀਰਕ ਸੰਬੰਧ ਹੀ ਬਣਾ ਲਏ ਤੇ ਜਦੋਂ ਉਹਦੇ ਨਾਲ ਪਿਆਰ ਹੀ ਕਰਦਾ ਸੀ, ਫਿਰ ਵਿਆਹ ਕਰਾਉਣ 'ਚ ਕੀ ਹਰਜ ਸੀਗਾ? ਹੁਣ ਤੁਸੀਂ ਅੱਗੇ ਅੱਗੇ ਸਟੋਰੀ ਸੁਣੋ ਵੀ ਕੀ ਕੁਝ ਹੁੰਦਾ ਗਾ। ਹੁਣ ਉਹ ਲੜਕੀ ਨੂੰ ਲਾਸਟ ਵਾਰ ਪੁੱਛਦੀ ਵੀ ਤੂੰ ਮੇਰੇ ਨਾਲ ਵਿਆਹ ਕਰਾਉਣਾ ਜਾਂ ਨਹੀਂ ਕਰਾਉਣਾ? ਤੇ ਜਿਹੜਾ ਉਹ ਲੜਕਾ ਸੀਗਾ ਮਨਾਰ ਜਾਦੀ, ਉਹ ਕਹਿੰਦਾ ਵੀ ਮੈਂ ਤੇਰੇ ਨਾਲ ਵਿਆਹ ਨਹੀਂ ਕਰਾਉਣਾ। ਫਿਰ ਉਸ ਤੋਂ ਬਾਅਦ ਉਹ ਜਿਹੜੀ ਕੀ ਕਰਦੀ ਹੈਗੀ ਲੜਕੀ, ਉਹ ਜਾਂਦੀ ਹੈ ਸਿੱਧੀ ਉਹ ਮੁੰਡੇ ਦੇ ਘਰੇ ਜਾਂਦੀ ਹੈ। ਉਹਦੇ ਜਦੋਂ ਘਰੇ ਜਾਂਦੀ ਹੈ, ਉਹਦੇ ਮਾਂ ਪਿਓ ਨੂੰ ਧਮਕੀ ਦੇ ਕੇ ਆਉਂਦੀ ਹੈ ਵੀ ਜੇ ਤੁਹਾਡੇ ਮੁੰਡੇ ਨੇ ਮੇਰੇ ਨਾਲ ਵਿਆਹ ਨਹੀਂ ਕਰਾਇਆ, ਵੀ ਮੈਂ ਇਹਦੇ ਪੁੱਠੇ ਸਿੱਧੇ ਕੇਸ ਪਾ ਦੂੰ। ਹੁਣ ਜਿਹੜਾ ਮਾਂ ਪਿਓ ਡਰ ਜਾਂਦਾ ਹੈ ਉਹਨਾਂ ਦਾ ਮੁੰਡੇ ਨੇ ਕਿ ਜੇ ਕੋਈ ਹਰਕਤ ਕੀਤੀ, ਉਸ ਤੋਂ ਬਾਅਦ ਉਹ ਫੋਨ ਲਾਉਂਦੇ ਆ, ਉਹਦੇ ਮੁੰਡੇ ਦੇ ਮਾਂ ਪਿਓ ਮੁੰਡੇ ਨੂੰ ਬੁਲਾਉਂਦੇ ਹੈਗੇ ਆਪਦੇ ਕੋਲੇ, ਤੇ ਉਹਨੂੰ ਤਾਂ ਕਹਿੰਦੇ ਆ ਵੀ ਤੂੰ ਦੱਸ, ਇਹਦੇ ਨਾਲ ਪਹਿਲਾਂ ਗੱਲਾਂ ਬਾਤਾਂ ਕੀਤੀਆਂ ਜਾਂ ਨਹੀਂ ਕੀਤੀਆਂ? ਤੇ ਜਿਹੜਾ ਉਹ ਮੁੰਡਾ ਸੀਗਾ ਮਨਾਰ ਜਾਦੀ, ਉਹ ਕਹਿੰਦਾ ਵੀ ਹਾਂ, ਮੈਂ ਇਹਦੇ ਨਾਲ ਗੱਲਾਂ ਵੀ ਕਰਦਾ ਰਿਹਾ ਤੇ ਮੈਂ ਇਹਨੂੰ ਇੱਕ ਦੋ ਵਾਰੀ ਮਿਲਿਆ ਵੀ ਆ, ਤੇ ਪਰ ਮੈਂ ਇਹਦੇ ਨਾਲ ਵਿਆਹ ਨਹੀਂ ਕਰਾ ਸਕਦਾ। ਹੁਣ ਜਿਹੜੇ ਉਹ ਮੁੰਡੇ ਦੇ ਘਰ ਵਾਲੇ ਸੀਗੇ, ਉਹ ਕਹਿੰਦੇ ਵੀ ਤੂੰ ਵਿਆਹ ਕਿਉਂ ਨਹੀਂ ਕਰਾ ਸਕਦਾ? ਫਿਰ ਉਹ ਮੁੰਡਾ ਦੱਸਦਾ ਵੀ ਇਹ ਜਿਹੜੀ ਕੁੜੀ ਹੈਗੀ, ਇਹ ਮੇਰੇ ਟਾਈਪ ਦੀ ਨਹੀਂ, ਇਹ ਸਹੀ ਨਹੀਂ ਗੀ। ਤੇ ਉਹਦੇ 17 ਨਵੰਬਰ 2023 ਨੂੰ ਹੁਣ ਉਹਨਾਂ ਦੋਵਾਂ ਦਾ ਵਿਆਹ ਹੋ ਗਿਆ ਗਾ। ਵਿਆਹ ਤੋਂ ਹੋਣ ਤੋਂ ਬਾਅਦ ਉਹ ਬਹੁਤ ਮਤਲਬ ਵੀ ਚੇਂਜ ਹੋ ਗਈ ਸੀਗੀ, ਤੇ ਐਂ ਲੱਗਦਾ ਹੀ ਨਹੀਂ ਸੀਗਾ ਵੀ ਉਹ ਸੇਮ ਉਹੀ ਕੁੜੀ ਹੈਗੀ, ਕਿਉਂਕਿ ਉਹਨੇ ਜਿਹੜੇ ਮਾੜੀਆਂ ਆਦਤਾਂ ਸੀਗੀਆਂ, ਸਿਗਰਟ ਪੀਣੀ, ਦਾਰੂ ਪੀਣੀ, ਸਾਰਾ ਕੁਝ ਉਹਨੇ ਛੱਡਤਾ ਸੀਗਾ। ਤੇ ਉਹ ਆਪਦੇ ਸੱਸ ਤੇ ਸਹੁਰੇ ਦੀ ਬਹੁਤ ਚੰਗੀ ਤਰ੍ਹਾਂ ਖਿਆਲ ਰੱਖ ਰਹੀ ਸੀਗੀ, ਤੇ ਆਪਦੇ ਘਰ ਵਾਲੇ ਦਾ, ਉਹਦਾ ਨਾਮ ਕੀ ਸੀਗਾ, ਮੈਂ ਫਿਰ ਭੁੱਲ ਜਾਂਦਾ, ਉਹਦਾ ਨਾਮ ਸੀ ਮਨਰਾਜ, ਉਹਦਾ ਵੀ ਬਹੁਤ ਚੰਗੀ ਤਰ੍ਹਾਂ ਖਿਆਲ ਰੱਖਦੀ ਸੀਗੀ। ਤੇ ਹੁਣ ਉਹ ਇਹ ਮਨਰਾਜ ਨੂੰ ਇਹ ਲੱਗਿਆ ਵੀ ਜਿਹੜੀ ਹੁਣ ਉਹਦੀ ਘਰ ਵਾਲੀ ਹੈਗੀ, ਉਹ ਸੁਧਰ ਗਈ।
ਪਰ ਉਹਨੂੰ ਇਹ ਨਹੀਂ ਪਤਾ ਸੀਗਾ ਉਹ ਆਪਦੇ ਅਸਲੀ ਰੰਗ ਦਿਖਾਉਣ ਲੱਗ ਜੂਗੀ ਇੱਕ ਮਹੀਨੇ ਬਾਅਦ ਹੀ। ਉਹਨੇ ਸਭ ਤੋਂ ਪਹਿਲਾਂ ਇੱਕ ਫਰਮਾਇਸ਼ ਕੀਤੀ ਹੈ, ਉਹ ਮੁੰਡੇ ਨੂੰ ਕਹਿੰਦੀ, ਮੈਂ ਤੇਰੇ ਮਾਂ ਪਿਓ ਨਾਲ ਨਹੀਂ ਰਹਿਣਾ, ਵੀ ਆਪਾਂ ਦੋਵੇਂ ਹੁਣ ਸ਼ਹਿਰ ਚੱਲ ਗਏ, ਵੀ ਉੱਥੇ ਹੀ ਰਹਿਣਾ ਗਾ। ਹੁਣ ਮੁੰਡਾ ਕਹਿੰਦਾ ਵੀ ਤੂੰ ਮੇਰੇ ਮਾਂ ਪਿਓ ਦੀ ਤਾਂ ਇੰਨੀ ਸੇਵਾ ਕਰਦੀ ਸੀ, ਵੀ ਤੂੰ ਹੁਣ ਤੈਨੂੰ ਇੱਕੋ ਦਮ ਕੀ ਹੋ ਗਿਆ? ਫਿਰ ਉਹਨੂੰ ਉਹੀ ਆਪਦੇ ਰੂਪ ਚ ਆ ਗਈ, ਕਹਿੰਦੀ ਵੀ ਜੇ ਤੂੰ ਮੇਰੀ ਗੱਲ ਮੰਨਦਾ ਤਾਂ ਠੀਕ ਹੈ, ਨਹੀਂ ਮੈਂ ਤੇਰੇ ਤੇ ਕੇਸ ਪਾਉਣੀ ਹੈਗੀ। ਹੁਣ ਮੁੰਡਾ ਆਪਦੇ ਮਾਂ ਪਿਓ ਨਾਲ ਗੱਲ ਸ਼ੇਅਰ ਕਰਦਾ ਵੀ ਮੈਂ ਤੁਹਾਨੂੰ ਆਖਿਆ ਸੀਗਾ ਵੀ ਇਹ ਕੁੜੀ ਚੰਗੀ ਨਹੀਂ, ਮੈਂ ਇਹਦੇ ਨਾਲ ਵਿਆਹ ਨਹੀਂ ਕਰਾਉਣਾ, ਵੀ ਤੁਸੀਂ ਉਹਦੇ ਨਾਲ ਮੇਰਾ ਧੱਕੇ ਨਾਲ ਵਿਆਹ ਕਰਾਤਾ, ਹੁਣ ਤੁਸੀਂ ਆਪ ਹੀ ਭੁਗਤੋ। ਤੇ ਉਹਦੇ ਮਾਂ ਪਿਓ ਮੁੰਡੇ ਦੇ ਸਿਆਣੇ ਸੀ ਵਿਚਾਰੇ, ਕਹਿੰਦੇ ਚਲੋ ਵੀ ਜਿਵੇਂ ਕਹਿੰਦੀ ਆ ਉਵੇਂ ਕਰ ਲਾ, ਵੀ ਤੁਸੀਂ ਦੋਨੇ ਜਾ ਕੇ ਸ਼ਹਿਰ ਰਹਿਣ ਲੱਗ ਜਾਓ, ਅਸੀਂ ਦੋਨੇ ਇੱਥੇ ਰਹਿ ਲਾਂਗੇ। ਤੇ ਫਿਰ ਉਸ ਤੋਂ ਬਾਅਦ ਉਹ ਦੋਨੇ ਮਤਲਬ ਮੁੰਡਾ ਕੁੜੀ ਸ਼ਹਿਰ ਆ ਗਏ। ਸ਼ਹਿਰ ਆ ਕੇ ਉਹਨੇ ਇੱਕ ਹੋਰ ਫਰਮਾਇਸ਼ ਕੀਤੀ। ਉਹ ਫਰਮਾਇਸ਼ ਇਹ ਸੀਗੀ, ਉਹ ਕਹਿੰਦੀ ਜਿਹੜਾ ਆਪਣੇ ਦੋਵਾਂ ਦਾ ਕਮਰਾ ਉਹ ਵੀ ਅੱਡ ਅੱਡ ਹੋਵੇ। ਸੀ ਤਾਂ ਸੀ ਕਿ ਮਤਲਬ ਪਤੀ ਪਤਨੀ ਉਹ, ਪਰ ਉਹ ਚਾਹੁੰਦੀ ਸੀ ਕਿ ਵੀ ਜਿਹੜਾ ਉਹਨਾਂ ਦਾ ਕਮਰਾ ਅਲੱਗ ਹੋਵੇ। ਹੁਣ ਉਹਦੇ ਪਿੱਛੇ ਕੀ ਮਤਲਬ ਥਾਟ ਸੀਗਾ ਉਹਦਾ ਲੜਕੀ ਦਾ, ਤੇ ਹੁਣ ਉਹ ਫਿਰ ਉਹ ਮੁੰਡੇ ਨੂੰ ਇਹ ਫਰਮਾਇਸ਼ ਵੀ ਉਹਦੀ ਮੰਨਣੀ ਹੀ ਪੈਣੀ ਸੀ ਤੇ ਉਹ ਮੰਨ ਗਿਆ। ਹੁਣ ਚਲੋ ਕਿਵੇਂ ਨਾ ਕਿਵੇਂ ਉਹ ਰਹਿਣ ਲੱਗ ਜਾਂਦਾ ਉਹਦੇ ਨਾਲ। ਤੇ ਹੁਣ ਜਿਹੜੀਆਂ ਉਹਨਾਂ ਨੂੰ ਫਰਮਾਇਸ਼ਾਂ ਵੱਧਦੀਆਂ ਜਾ ਰਹੀਆਂ ਸੀ, ਹੁਣ ਉਹ ਫਰਮਾਇਸ਼ ਕਰਨ ਲੱਗ ਗਈ ਸੀ ਵੀ ਤੂੰ ਮੈਨੂੰ ਹਰ ਰੋਜ਼ ਸ਼ਾਮ ਨੂੰ ਇੱਕ ਤਾਂ ਦਾਰੂ ਦੀ ਬੋਤਲ ਲਿਆ ਕੇ ਦੇਣੀ ਆ, ਪਲੱਸ ਚਿਕਨ ਲਿਆ ਕੇ ਦੇਣਾ। ਤੇ ਹੁਣ ਜਿਹੜਾ ਉਹ ਮੁੰਡਾ ਸਾਊ ਬਹੁਤ ਸੀਗਾ, ਉਹ ਇਸ ਕੰਮ ਤੋਂ ਸਾਰਿਆਂ ਤੋਂ ਦੂਰ ਸੀਗਾ, ਉਹਨੂੰ ਮਤਲਬ ਨਾ ਨੁੱਕਰ ਵੀ ਕਰਦਾ ਸੀਗਾ, ਪਰ ਉਹ ਕੁੜੀ ਸੀਗੀ, ਉਹ ਕਿੱਥੇ ਮੰਨਣ ਵਾਲੀ ਸੀ। ਉਹ ਫਿਰ ਉਹਨੂੰ ਧਮਕਾਉਣ ਲੱਗ ਜਾਂਦੀ, ਉਹਨੂੰ ਕਹਿੰਦੀ ਵੀ ਜੇ ਤੂੰ ਮੇਰੀ ਗੱਲ ਨਾ ਮੰਨੀ, ਮੈਂ ਤੇਰੇ ਤੇ ਪਰਚਾ ਪਾ ਦੂੰਗੀ। ਤੇ ਹੁਣ ਭੋਲਾ ਵਿਚਾਰਾ ਸੀਗਾ ਉਹ, ਉਹਨੇ ਮਤਲਬ ਕਦੇ ਉਹਦੀ ਗੱਲ ਮੰਨ ਜਾਣੀ, ਕਦੇ ਉਹਨੂੰ ਸਾਰਾ ਕੁਝ ਲਿਆ ਦੇਣਾ ਜਿਹੜਾ ਕੁਝ ਮੰਗਦੀ ਸੀ, ਕਦੇ ਉਹ ਨਾ ਲਿਆ ਕਹਿੰਦਾ ਵੀ ਮਤਲਬ ਵੀ 24 ਘੰਟੇ ਉਹਨਾਂ ਦੇ ਘਰੇ ਕਲੇਸ਼ ਰਹਿਣ ਲੱਗ ਗਿਆ। ਤੇ ਕਦੇ ਉਹ ਮਤਲਬ ਵਿਚਾਰਾ ਗੱਲ ਮੰਨ ਜਾਂਦਾ ਸੀਗਾ, ਸਾਊ ਸੀਗਾ, ਤੇ ਕਦੇ ਉਹ ਨਾ ਕਰ ਦਿੰਦਾ ਸੀਗਾ ਜਦੋਂ, ਫਿਰ ਉਹਨੂੰ ਧਮਕਾਉਣ ਲੱਗ ਜਾਂਦੀ ਸੀਗੀ। ਫਿਰ ਉਹ ਇੱਕ ਦਿਨ ਅੱਕ ਕੇ ਮਤਲਬ ਇੱਕ ਫੈਸਲਾ ਲੈਂਦਾ ਕਿ ਉਹਨੂੰ ਪੁਲਿਸ ਕੋਲ ਜਾਇਆ ਜਾਵੇ। ਤੇ ਫਿਰ ਉਹ ਪੁਲਿਸ ਕੋਲ ਆਉਂਦਾ, ਪੁਲਿਸ ਨੂੰ ਸਾਰੀ ਆਪਦੀ ਹੱਡ ਬੀਤੀ ਦੱਸਦਾ ਵੀ ਕਿਵੇਂ ਨਾ ਕਿਵੇਂ ਉਹਦੀ ਜਿਹੜੀ ਘਰ ਵਾਲੀ ਹੈਗੀ ਉਹਦੇ ਅੱਤਿਆਚਾਰ ਕਰਦੀ ਹੈਗੀ, ਉਹਨੂੰ ਗਾਲੀ ਗਲੋਚ ਕਰਦੀ ਹੈਗੀ, ਉਹਦੇ ਨਾਲ ਕਦੇ ਕੁੱਟਮਾਰ ਵੀ ਕਰਦੀ ਹੈਗੀ। ਪਰ ਉਹ ਪੁਲਿਸ ਜਿਹੜੀ ਆਪਣਾ ਇੱਥੇ ਇੱਕ ਇੰਡੀਆ ਦਾ ਕਲਚਰ ਹੀ ਲਾ ਲਓ ਵੀ ਜ਼ਿਆਦਾ ਗੱਲ ਇਹ ਮੁੰਡਿਆਂ ਦੀ ਨਹੀਂ ਮੰਨਦੇ, ਉਹਨਾਂ ਨੂੰ ਇਹ ਲੱਗਦਾ ਵੀ ਅਕਸਰ ਮੁੰਡੇ ਹੀ ਗਲਤ ਹੁੰਦੇ ਹੈਗੇ। ਤਾਂ ਕਰਕੇ ਉਸ ਤੋਂ ਬਾਅਦ ਉਹਨਾਂ ਨੇ ਮਤਲਬ ਉਸ ਮੁੰਡੇ ਨੂੰ ਥਾਣੇ 'ਚ ਧੱਕੇ ਮਾਰ ਕੇ ਬਾਹਰ ਕੱਢਤਾ ਵੀ ਤੂੰ ਐਵੇਂ ਗੱਲਾਂ ਬਣਾਉਣਾ ਗਾ, ਵੀ ਤੂੰ ਹੁਣ ਆਪਦੇ ਘਰੇ ਜਾ। ਫਿਰ ਵਿਚਾਰਾ ਐਂਡ ਤੇ ਥੱਕ ਹਾਰ ਕੇ ਫਿਰ ਦੁਬਾਰਾ ਤੋਂ ਘਰੇ ਆਉਂਦਾ ਹੈਗਾ, ਫਿਰ ਉਹਦੀ ਕੁੱਟਮਾਰ ਸਹਿੰਦਾ ਹੈਗਾ ਆਪਦੀ ਘਰ ਵਾਲੀ ਦੀ, ਫਿਰ ਉਹਦੀਆਂ ਜਿਹੜੀਆਂ ਫਰਮਾਇਸ਼ਾਂ ਸੀ ਉਹ ਪੂਰੀਆਂ ਕਰਨ ਲੱਗ ਜਾਂਦਾ ਹੈਗਾ। ਤੇ ਫਿਰ ਇੱਕ ਦਿਨ ਵਿਚਾਰਾ ਮਤਲਬ ਫਿਰ ਤੋਂ ਪੁਲਿਸ ਥਾਣੇ 'ਚ ਆਉਂਦਾ ਹੈਗਾ, ਰਿਪੋਰਟ ਲਿਖਾਉਣ ਆਉਂਦਾ ਹੈਗਾ, ਫਿਰ ਸਾਰੀ ਹੱਡ ਬੀਤੀ ਦੱਸਦਾ ਹੈਗਾ। ਤੇ ਪਰ ਜਿਹੜਾ ਆਪਣੇ ਇਹ ਕਲਚਰ ਹੀ ਇਹ ਜਿਹਾ ਹੈਗਾ ਵੀ ਕੁੜੀ ਦੀ ਗੱਲ ਪਟਾਕਾ ਨਾਲ ਮੰਨ ਜਾਂਦੇ ਆ, ਮੁੰਡਾ ਭਾਵੇਂ ਕਿੰਨਾ ਹੀ ਸੱਚਾ ਹੋਵੇ, ਮੁੰਡੇ ਦੀ ਗੱਲ ਨਹੀਂ ਮੰਨੀ ਜਾਂਦੀ। ਹੁਣ ਉਹ ਮੁੰਡੇ ਨੂੰ ਪਤਾ ਲੱਗ ਗਿਆ ਵੀ ਜੇ ਉਹਨੇ ਆਪਦੀ ਘਰ ਵਾਲੀ ਖਿਲਾਫ ਕੰਪਲੇਂਟ ਲਿਖਾਉਣੀ ਆ ਤਾਂ ਉਹਦੇ ਕੋਲ ਕੋਈ ਸਬੂਤ ਹੋਣਾ ਚਾਹੀਦਾ ਗਾ। ਫਿਰ ਉਹ ਇੱਕ ਹਿਡਨ ਕੈਮਰਾ ਲਿਆਉਂਦਾ ਗਾ, ਹਿਡਨ ਕੈਮਰਾ ਲਿਆ ਕੇ ਆਪਦੇ ਰੂਮ 'ਚ ਲੁਕੋ ਦਿੰਦਾ ਗਾ। ਜਦੋਂ ਕੈਮਰਾ ਲੁਕੋ ਦਿੰਦਾ ਗਾ, ਉਹ ਦਿਨ ਸੀਗਾ 29 ਅਪ੍ਰੈਲ 2024 ਦਾ, ਜਿਸ ਦਿਨ ਇਹ ਘਟਨਾ ਵਾਪਰੀ ਸੀਗੀ। ਇੱਕ ਮੁੰਡੇ ਦੀ ਕਿਸਮਤ ਦੇਖੋ, ਰੱਬ ਨੇ ਆਖਰਕਾਰ ਉਹਦੀ ਸੁਣ ਲਈ ਸੀਗੀ। ਉਸੇ ਦਿਨ ਉਹ ਘਟਨਾ ਵਾਪਰੀ ਸੀਗੀ ਜਿਹੜੀ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ ਹੈਗਾ, ਤੇ ਵੀ ਕੀ ਹੋਇਆ ਸੀਗਾ ਉਸ ਦਿਨ। ਤੇ ਉਸੇ ਦਿਨ ਹੀ ਉਹਨੇ ਵਿਚਾਰੇ ਨੇ ਕੈਮਰਾ ਲੁਕੋ ਕੇ ਆਪਦਾ ਲੁਕੋ ਕੇ ਰੱਖਿਆ ਹੋਇਆ ਸੀਗਾ। ਫਿਰ ਉਸ ਤੋਂ ਬਾਅਦ ਉਹਨੂੰ ਫਿਰ ਉਹ ਕਰਦੀ ਹੈ ਕਿ ਫੋਰਸ ਕਰਦੀ ਹੈ ਕਿ 29 ਅਪ੍ਰੈਲ 2024 ਵਾਲੇ ਦਿਨ ਵੀ ਤੂੰ ਮੈਨੂੰ ਸ਼ਰਾਬ ਲਿਆ ਕੇ ਦੇ, ਵੀ ਤੂੰ ਮੈਨੂੰ ਚਿਕਨ ਲਿਆ ਕੇ ਦੇ। ਉਹ ਨਾ ਕਰ ਦਿੰਦਾ ਗਾ। ਉਸ ਤੋਂ ਬਾਅਦ ਨਾ ਕਰਨ ਤੋਂ ਬਾਅਦ ਉਹਦੇ ਦੁੱਧ ਵਿੱਚ ਇੱਕ ਨਸ਼ੀਲੀ ਦਵਾ ਮਿਲਾਉਂਦੀ ਹੈਗੀ ਉਹਦੀ ਘਰ ਵਾਲੀ।
ਜਦੋਂ ਦੁੱਧ ਪੀ ਲੈਂਦਾ, ਉਸ ਤੋਂ ਬਾਅਦ ਉਹਨੂੰ ਕੋਈ ਹੋਸ਼ ਨਾ ਰਹਿੰਦਾ, ਮਤਲਬ ਵੀ ਇੱਕ ਮਰਿਆ ਵਰਗਾ ਹੋ ਜਾਂਦਾ ਹੈਗਾ, ਨੀਂਦ 'ਚ ਹੋ ਜਾਂਦਾ ਹੈਗਾ। ਉਸ ਤੋਂ ਬਾਅਦ ਉਹਨੂੰ ਮਤਲਬ ਜਿਹੜੀ ਘਰ ਵਾਲੀ ਸੀਗੀ ਮਿਹਰ ਜਾਨ, ਉਹ ਉਹਦੇ ਸਾਰੇ ਕੱਪੜੇ ਲਾਹੁੰਦੀ ਹੈਗੀ। ਕੱਪੜੇ ਲਾਹ ਕੇ ਉਸ ਤੋਂ ਬਾਅਦ ਉਹ ਜਿਹੜੇ ਉਹਦੇ ਹੱਥ 'ਚ ਸਿਗਰਟ ਸੀਗੀ, ਉਹ ਸਾਰੇ ਮਤਲਬ ਵੀ ਬਾਡੀ ਤੇ ਸਿਗਰਟ ਲਾਉਂਦੀ ਹੈਗੀ। ਇੱਥੋਂ ਤੱਕ ਕਿ ਉਹਨੇ ਜਿਹੜੇ ਪ੍ਰਾਈਵੇਟ part ਸੀਗੇ ਉਸ ਮੁੰਡੇ ਦੇ ਵਿਚਾਰੇ ਦੇ, ਉਸ ਪ੍ਰਾਈਵਟ part ਤੇ ਵੀ ਉਹਨੇ ਉਹ ਸਿਗਰਟ ਲਾਈ ਸੀਗੀ। ਉਹ ਤੜਫਦਾ ਵਿਚਾਰਾ, ਉੱਚੀ ਉੱਚੀ ਰੋਂਦਾ ਕੁਰਲਾਉਂਦਾ ਗਾ, ਪਰ ਕੋਈ ਸੁਣਨ ਵਾਲਾ ਉੱਥੇ ਹੈ ਨਹੀਂ ਸੀਗਾ। ਤੇ ਉਹ ਮਤਲਬ ਵੀ ਐਡੀ ਬੇਰਹਿਮ ਕੁੜੀ, ਉਹ ਮਤਲਬ ਵੀ ਨਾ ਰੋਕ ਹੀ ਨਹੀਂ ਰਹੀ ਸੀਗੀ। ਤੇ ਉਸ ਤੋਂ ਬਾਅਦ ਉਹਦੇ ਹੋਰ ਅੱਤਿਆਚਾਰ ਕਰਦੀ, ਉਹਦੇ ਪ੍ਰਾਈਵੇਟ part ਨੂੰ ਮਤਲਬ ਵੀ ਉਹ ਕਰਦੀ। ਤੁਸੀਂ ਵੀਡੀਓ ਦੇਖੋ ਜ਼ਰੂਰ ਕੱਢ ਕੇ ਨੈੱਟ ਤੇ, ਇਹ ਵੀਡੀਓ ਵੀ ਵਾਇਰਲ ਬਹੁਤ ਹੋਈ ਸੀਗੀ। ਉਸ ਤੋਂ ਬਾਅਦ ਉਹਦੇ ਜ਼ੁਲਮ ਕਰ ਕੁਰ ਕੇ ਜਦੋਂ ਉਹ ਥੱਕ ਜਾਂਦੀ ਹੈਗੀ, ਖੁਦ ਆਪ ਥੱਕਦੀ ਹੈਗੀ, ਉਹ ਵਿਚਾਰਾ ਤੜਫਦਾ ਰਹਿੰਦਾ ਹੈਗਾ। ਜਦੋਂ ਮਤਲਬ ਥੱਕ ਕੇ ਦੂਸਰੇ ਕਮਰੇ 'ਚ ਚਲੀ ਜਾਂਦੀ ਹੈਗੀ, ਜਦੋਂ ਉਹਦੇ ਜ਼ੁਲਮ ਖਤਮ ਹੋ ਜਾਂਦੇ ਹੈਗੇ। ਪਰ ਉਹਨੂੰ ਇਹ ਨਹੀਂ ਪਤਾ ਸੀਗਾ ਵੀ ਜਿਹੜਾ ਉਹਦਾ ਘਰ ਵਾਲਾ ਸੀਗਾ, ਉਹ ਇੱਕ ਉਸ ਕਮਰੇ ਵਿੱਚ ਹਿਡਨ ਕੈਮਰਾ ਲਿਆਈ ਬੈਠਾ ਹੈਗਾ। ਉਹ ਕੈਮਰੇ 'ਚ ਸਾਰਾ ਕੁਝ ਜਿਹੜਾ ਜ਼ੁਲਮ ਕੀਤਾ ਸੀਗਾ, ਸਾਰਾ ਕੁਝ ਉਦੋਂ ਹੀ ਰਿਕਾਰਡ ਹੋ ਜਾਂਦਾ ਹੈਗਾ। ਤੇ ਜਦੋਂ ਅਗਲੀ ਸੁਬਾਹ ਹੁੰਦੀ ਹੈਗੀ, ਸਭ ਤੋਂ ਪਹਿਲਾਂ ਉਹ ਨਾਰਾਜ਼ ਤੇ ਉਹ ਮਤਲਬ ਕੈਮਰਾ ਚੱਕਦਾ ਹੈਗਾ, ਵੀਡੀਓ ਚੱਕਦਾ ਹੈਗਾ, ਸਿੱਧਾ ਪੁਲਿਸ ਸਟੇਸ਼ਨ ਜਾਂਦਾ ਹੈਗਾ। ਤੇ ਪੁਲਿਸ ਵਾਲਿਆਂ ਨੂੰ ਇਹ ਗੱਲ ਕਹਿੰਦਾ ਵੀ ਤੁਸੀਂ ਮੇਰੇ ਤੇ ਯਕੀਨ ਨਹੀਂ ਕਰਦੇ ਸੀਗੇ, ਆਹ ਚੱਕੋ ਵੀ ਆਹ ਜਿਹੜਾ ਮੇਰਾ ਸਬੂਤ ਮੈਂ ਤੁਹਾਡੇ ਕੋਲ ਲੈ ਕੇ ਆਇਆ ਹੈਗਾ। ਜਦੋਂ ਪੁਲਿਸ ਉਹ ਵੀਡੀਓ ਦੇਖਦੀ ਹੈਗੀ, ਪੁਲਿਸ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈਗੀ, ਪੁਲਿਸ ਹੱਕੀ ਬੱਕੀ ਰਹਿ ਜਾਂਦੀ ਹੈਗੀ। ਪੁਲਿਸ ਦੇਖਦੀ ਹੈ, ਪੁਲਿਸ ਕੋਲ ਪਹਿਲਾਂ ਵੀ ਬਹੁਤ ਕੇਸ ਆਉਂਦੇ ਹੈਗੇ, ਪਰ ਉਹ ਕੇਸ ਇਹ ਹੁੰਦੇ ਹੈਗੇ ਇੱਕ ਪਤੀ ਪਤਨੀ ਤੇ ਜ਼ੁਲਮ ਕਰ ਰਿਹਾ ਹੈਗਾ, ਪਰ ਇੱਥੇ ਸਾਰਾ ਕੁਝ ਉਲਟ ਸੀਗਾ। ਇੱਕ ਪਤਨੀ ਆਪਦੇ ਘਰ ਵਾਲੇ ਤੇ ਜ਼ੁਲਮ ਕਰ ਰਹੀ ਸੀਗੀ, ਉਹ ਵੀ ਮਾੜਾ ਮੋਟਾ ਕੋਈ ਜ਼ੁਲਮ ਨਹੀਂ ਸੀਗਾ, ਉਹਦੇ ਪ੍ਰਾਈਵੇਟ ਪਾਰਟਾਂ ਤੇ, ਉਹਦੇ ਪ੍ਰਾਈਵੇਟ part ਮਤਲਬ ਪੱਟ ਰਹੀ ਸੀ, ਉਹਦੇ ਤੇ ਮਤਲਬ ਤੱਤਾ ਚੀਜ਼ ਲਾ ਰਹੀ ਸੀਗੀ ਤੇ ਬਹੁਤ ਜ਼ਿਆਦਾ ਜ਼ੁਲਮ ਕਰ ਰਹੇ ਸੀਗੇ ਉਸ ਕੁੜੀ ਨੇ ਉਸ ਮਤਲਬ ਵਿਚਾਰੇ ਮੁੰਡੇ ਤੇ। ਜਦੋਂ ਪੁਲਿਸ ਸਬੂਤ ਦੇਖਦੀ ਹੈਗੀ ਤੇ ਪੁਲਿਸ ਨੂੰ ਆਪਦੇ ਆਪ ਤੇ ਸ਼ਰਮ ਵੀ ਆਉਂਦੀ ਹੈ ਵੀ ਉਹਨਾਂ ਨੇ ਉਸ ਬੰਦੇ ਤੇ ਯਕੀਨ ਨਹੀਂ ਕੀਤਾ ਸੀਗਾ। ਤੇ ਉਸ ਤੋਂ ਬਾਅਦ ਤੁਰੰਤ ਐਕਸ਼ਨ ਲੈਂਦੀ ਹੈਗੀ ਤੇ ਉਹਨੂੰ ਮਤਲਬ ਵੀ ਉਹ ਮਿਹਰ ਜਾਨ ਨੂੰ ਪੁਲਿਸ ਹਿਰਾਸਤ 'ਚ ਲੈਂਦੀ ਹੈਗੀ। ਹਿਰਾਸਤ ਲੈਣ ਤੋਂ ਬਾਅਦ ਉਹ ਤੋਂ ਪੁੱਛਗਿੱਛ ਕਰਦੀ ਹੈਗੀ ਤੇ ਉਹ ਜਦੋਂ ਵੀਡੀਓ ਆ ਗਈ ਸਾਹਮਣੇ, ਸਾਰਾ ਕੁਝ ਉਹ ਮੰਨ ਜਾਂਦੀ ਹੈਗੀ। ਤੇ ਹੁਣ ਉਸ ਤੋਂ ਬਾਅਦ ਉਹਨੂੰ ਸਜ਼ਾ ਹੁੰਦੀ ਹੈਗੀ 29 ਅਪ੍ਰੈਲ 2023 ਵਾਲੇ ਦਿਨ, ਤੇ ਅਦਾਲਤ 'ਚ ਲੈ ਕੇ ਜਾਂਦਾ, ਅਦਾਲਤ ਉਹਨੂੰ ਸਜ਼ਾ ਸੁਣਾਉਂਦੀ ਹੈਗੀ। ਜਿਹੜਾ ਕੇਸ ਸੀਗਾ ਬਹੁਤ ਜ਼ਿਆਦਾ ਵਾਇਰਲ ਹੋਇਆ ਸੀਗਾ ਤੇ ਮੈਨੂੰ ਪਤਾ ਵੀ ਤੁਸੀਂ ਇੱਕ ਅੱਧੇ ਜਣੇ ਨੇ ਜਿਹੜੇ ਮੇਰੀ ਸਟੋਰੀ ਸੁਣੀ ਹੈ ਜਿਨ੍ਹਾਂ ਨੇ, ਉਹਨਾਂ ਨੇ ਉਹ ਵੀਡੀਓ ਜ਼ਰੂਰ ਦੇਖੀ ਹੋਣੀ ਹੈਗੀ। ਜੇ ਨਹੀਂ ਦੇਖੀ ਵੀਡੀਓ ਤੁਸੀਂ, ਇਹ ਵੀਡੀਓ ਜ਼ਰੂਰ ਜਾ ਕੇ ਨੈਟ ਤੇ ਸਰਚ ਮਾਰ ਕੇ ਵੇਖਿਓ। ਸਰਚ ਮਾਰਨਾ ਯੂਪੀ ਬਿਜਨੌਰ ਕਾਂਡ, ਤੇ ਉਹ ਕਿਵੇਂ ਵਿਚਾਰੇ ਨੂੰ ਇੰਨਾ ਜ਼ੁਲਮ ਹੋਇਆ ਸੀਗਾ। ਤੇ ਉਸ ਤੋਂ ਬਾਅਦ ਉਹ ਵਿਚਾਰਾ ਜ਼ੁਲਮ ਰੱਬ ਨੇ ਉਹਦੀ ਅਕਸਰ ਸੁਣ ਲਈ ਸੀਗੀ ਤੇ ਜਿਹੜਾ ਮਤਲਬ ਉਸੇ ਦਿਨ ਉਹਨੇ ਹਿਡਨ ਕੈਮਰਾ ਲਾਇਆ ਸੀ ਆਪਦੇ ਕਮਰੇ 'ਚ ਤੇ ਉਸੇ ਦਿਨ ਹੀ ਉਹਦੇ ਜ਼ੁਲਮ ਹੋਇਆ ਸੀਗਾ। ਧੰਨਵਾਦ ਪੂਰੀ ਸਟੋਰੀ ਸੁਣਨ ਲਈ। ਜੇ ਸਟੋਰੀ ਕੋਈ ਸਿੱਖਣ ਨੂੰ ਮਿਲਿਆ ਹੋਇਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਹਾਂ, ਸਿੱਖਣ ਨੂੰ ਬਹੁਤ ਕੁਝ ਮਿਲਦਾ ਗਾ ਬਿਨਾਂ ਐਵੇਂ ਕਿਸੇ ਤੇ ਯਕੀਨ ਕੀਤੇ ਬਿਨਾਂ। ਉਹਦੇ ਨਾਲ ਮਤਲਬ ਵੀ ਪਿਆਰ ਨਾ ਕਰੋ, ਪਿਆਰ ਕਰਨ ਤੋਂ ਬਾਅਦ ਉਹਦੇ ਨਾਲ ਸਰੀਰਕ ਸੰਬੰਧ ਨਾ ਬਣਾਓ। ਜਿੰਨਾ ਟਾਈਮ ਤੁਹਾਨੂੰ ਇਹ ਨਹੀਂ ਪਤਾ ਵੀ ਮੈਂ ਉਹਦੇ ਨਾਲ ਵਿਆਹ ਕਰਾਉਣਾ ਗਾ, ਜੇ ਉਹਦੀ ਸਿਰਫ ਇੱਕ ਇੰਨੀ ਗਲਤੀ ਰਹਿ ਗਈ ਉਸ ਮੁੰਡੇ ਦੀ ਤੇ ਉਹਦੇ ਨਾਲ ਵਿਆਹ ਕਰਾਉਣ ਤੋਂ ਪਹਿਲਾਂ ਸਰੀਰਕ ਸੰਬੰਧ ਬਣਾ ਲਏ ਉਹਨੇ, ਤੇ ਤਾਂ ਕਰਕੇ ਉਹਨੇ ਜਿਹੜਾ ਉਹ ਉਹਨੂੰ ਡਰਾਉਂਦੀ ਧਮਕਾਉਂਦੀ ਰਹੀ ਵੀ ਤੂੰ ਮੇਰੇ ਨਾਲ ਸਰੀਰਕ ਸੰਬੰਧ ਬਣਾਏ ਹੈਗੇ, ਵੀ ਹੁਣ ਜੇ ਤੂੰ ਮੇਰੇ ਨਾਲ ਵਿਆਹ ਨਹੀਂ ਕਰਾਉਂਦਾ ਮੈਂ ਪੁਲਿਸ ਕੰਪਲੇਂਟ ਲਿਖਾਉਂਗੀ। ਤਾਂ ਕਰਕੇ ਮੈਂ ਹਰ ਇੱਕ ਸਟੋਰੀ 'ਚ ਕਹਿਣਾ ਹੁੰਦਾ ਵੀ ਇਹ ਕਦਮ ਚੁੱਕਣ ਤੋਂ ਪਹਿਲਾਂ ਉਸ ਮਤਲਬ ਵੀ ਬੰਦੇ ਦਾ ਬੈਕਗ੍ਰਾਉਂਡ ਚੈੱਕ ਜ਼ਰੂਰ ਕਰ ਲਿਆ ਕਰੋ। ਪਹਿਲੀ ਗੱਲ ਤਾਂ ਇਹੋ ਜਿਹਾ ਕੰਮ ਕਰਿਓ ਹੀ ਨਾ। ਵਿਆਹ ਤੋਂ ਬਾਅਦ ਤਾਂ ਨਜਾਇਜ਼ ਸੰਬੰਧ ਰੱਖਣੇ ਹੀ ਨਹੀਂ ਚਾਹੀਦੇ। ਤੇ ਵਿਆਹ ਤੋਂ ਪਹਿਲਾਂ ਮੈਂ ਇੱਕ ਗਲਤੀ ਹੋ ਜਾਂਦੀ ਹੈ ਇਨਸਾਨ ਤੋਂ, ਪਰ ਉਹਦਾ ਬੈਕਗ੍ਰਾਉਂਡ ਜ਼ਰੂਰ ਚੈੱਕ ਕਰਿਆ ਕਰੋ ਵੀ ਕਿਹੋ ਜਿਹਾ ਗਾ। ਹੁਣ ਜੇ ਉਹਦੇ ਮੁੰਡੇ ਦੇ ਮਾਂ ਪਿਓ ਵਿਆਹ ਨਾ ਕਰਾਉਂਦੇ ਉਸ ਮੁੰਡੇ ਦਾ, ਤੇ ਉਹ ਮੁੰਡੇ ਦੀ ਵਿਚਾਰੇ ਦੀ ਇੱਕ ਜ਼ਿੰਦਗੀ ਬਚ ਜਾਂਦੀ। ਹੁਣ ਉਹ ਵਿਚਾਰੇ ਦੀ ਜ਼ਿੰਦਗੀ ਕਾਹਦੀ ਹੈਗੀ, ਤੇ ਉਹਦੇ ਕਿਉਂਕਿ ਪ੍ਰਾਈਵੇਟ part ਤੇ ਉਹਨੇ ਬਹੁਤ ਜ਼ੁਲਮ ਕੀਤਾ ਸੀਗਾ। ਮਿਲਦੇ ਹਾਂ ਅਗਲੀ ਸਟੋਰੀ 'ਚ, ਤੇ ਪਲੀਜ਼ ਮੈਂ ਹੱਥ ਜੋੜ ਕੇ ਫਿਰ ਬੇਨਤੀ ਕਰਦਾ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।